ਸਤਿ ਸ਼੍ਰੀ ਅਕਾਲ ਜੀ, ਮੈਂ Gurmeet Kaur U P De Punjabi Pind channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਮੈਂ ਦੂਜੀ ਪੇਟੀ ਦੇ ਕੱਪੜੇ ਸੁੱਕਣੇ ਪਾਏ ਆ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਪਿਛਲੇ ਬਲੌਗ ਦੇ ਵਿੱਚ ਮੈਂ ਇੱਕ ਪੇਟੀ ਦੇ ਕੱਪੜੇ ਸੁਕਾਏ ਸੀ ਰਜਾਈਆਂ ਤੇ ਤਲਾਈਆਂ ਵਾਲੀ, ਉਹ ਵੀ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਅੱਜ ਦੂਜੀ ਕੱਪ ਦੂਜੀ ਪੇਟੀ ਦੇ ਕੱਪੜੇ ਪਾਏ ਆ, ਦਰੀਆਂ ਵਗੈਰਾ, ਤੇ ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਪਲੀਜ਼ ਜਿਹੜੇ ਨਿਊ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਕਰਿਓ ਤੇ ਹਾਈਪ ਵੀ ਕਰ ਦਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਕਰਨ ਤੋਂ ਬਾਅਦ ਹੀ ਕਮੈਂਟ ਕਰਿਓ ਤੇ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਅੱਜ ਮੈਂ ਦਰੀਆਂ ਵਗੈਰਾ ਤੁਹਾਡੇ ਨਾਲ ਸ਼ੇਅਰ ਕਰੂੰਗੀ।
ਹੁਣ ਇਹਨਾਂ ਨੂੰ ਅਸੀਂ ਪੇਟੀ 'ਚ ਰੱਖਣ ਲੱਗੇ ਸੀ ਤੇ ਮੈਂ ਸੋਚਿਆ ਪਹਿਲਾਂ ਤੁਹਾਨੂੰ ਦਿਖਾ ਦਾਂ, ਸ਼ੇਅਰ ਕਰ ਲਾਂ। ਤੇ ਆਹ ਦਰੀਆਂ ਨੇ ਜੀ, ਮੇਰੇ ਵਿਆਹ ਦੀਆਂ ਦਰੀਆਂ, ਮੇਰੇ ਦਾਜ ਦੀਆਂ ਦਰੀਆਂ। ਹਾਲਾਂਕਿ ਜਦੋਂ ਮੇਰਾ ਵਿਆਹ ਹੋਇਆ ਉਦੋਂ ਵੀ ਬਹੁਤ ਰਿਵਾਜ ਘੱਟ ਗਿਆ ਸੀ ਇਹਦਾ, ਪਰ ਮੇਰੀ ਮੰਮੀ ਨੇ ਕੁਛ ਕੁ ਤਾਂ ਪਹਿਲਾਂ ਹੀ ਬਣਾ ਕੇ ਰੱਖੀਆਂ ਹੋਈਆਂ ਸੀ ਅਤੇ ਸਾਨੂੰ ਸਿਖਾਈਆਂ ਵੀ ਸੀ ਦੋਨਾਂ ਭੈਣਾਂ ਨੂੰ, ਅਤੇ ਕੁਛ ਕੁ ਮੈਂ ਆਪ ਵੀ ਬਣਾਈਆਂ ਹੋਨੇ ਹੋਈਆਂ ਨੇ, ਤੁਹਾਨੂੰ ਦੱਸਦੀ ਹਾਂ। ਅਤੇ ਹੁਣ ਤਾਂ ਇਹ ਸਭ ਕੁਛ ਦੇਖਣ ਨੂੰ ਮਿਲਦਾ ਹੀ ਨਹੀਂ ਆ, ਹੈ ਨਾ। ਅਤੇ ਇੱਧਰ ਦਰੀਆਂ ਨੇ, ਇੱਧਰ ਪੱਖੀਆਂ ਵਗੈਰਾ, ਮੈਂ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਂਦੀ ਹਾਂ। ਹੁਣ ਤਾਂ ਕਿੰਨਾ ਸੌਖਾ ਹੋ ਗਿਆ, ਹੈ ਨਾ, ਕੋਈ ਬਿਸਤਰੇ ਵਗੈਰਾ ਇੰਨਾ ਇਹ ਝੰਜਟ 'ਚ ਪੈਂਦਾ ਹੀ ਨਹੀਂ ਆ, ਪਰ ਪਹਿਲਾਂ ਬਹੁਤ ਰਿਵਾਜ ਹੁੰਦਾ ਸੀ। ਇਹ ਪੁਰਾਣੇ ਆਪਣਾ ਪੁਰਾਣਾ ਕਲਚਰ ਆ, ਹੈ ਨਾ। ਅਤੇ ਆਹ ਦੇਖੋ ਜੀ, ਇਹ ਬੱਤਕਾਂ ਦੀ ਦਰੀ, ਇਹ ਮੇਰੇ ਮੰਮੀ ਦੇ ਹੱਥਾਂ ਦੀ ਆ। ਇੱਧਰ ਪੈਰਟ ਤੋਤੇ ਬਣੇ ਆ, ਇਹ ਮੇਰੀ ਮੰਮਾ ਦੇ ਹੱਥਾਂ ਦੀ ਨਿਸ਼ਾਨੀ ਆ, ਹੈ ਨਾ, ਮੈਂ ਸਾਂਭ ਕੇ ਰੱਖੀਆਂ ਹੋਈਆਂ ਨੇ। ਅਤੇ ਇੱਧਰ ਆ ਵੀ ਮੇਰੇ ਮੰਮਾ ਦੇ ਹੱਥਾਂ ਦੀ ਬਣਾਈ ਹੋਈ ਆ। ਅਤੇ ਆਹ ਦੇਖੋ ਜੀ ਹਿਰਨ, ਇਹ ਹਿਰਨਾਂ ਦੀ ਦਰੀ ਹੈ ਨਾ, ਮੇਰੇ ਮੰਮਾ ਇਹਨੂੰ ਕਹਿੰਦੇ ਹੁੰਦੇ ਸੀ। ਅਤੇ ਆਹ ਦਰੀ ਮੈਂ ਅਤੇ ਮੇਰੀ ਸਿਸਟਰ ਨੇ ਬੁਣੀ ਸੀ। ਮੈਂ ਬਹੁਤ ਛੋਟੀ ਜਿਹੀ ਸੀ ਜਦੋਂ ਹੀ ਮੇਰੀ ਮੰਮਾ ਨੇ ਸਾਨੂੰ ਇਹ ਸਿਖਾਈਆਂ ਸੀ। ਮੇਰੀ ਭੈਣ ਨੂੰ ਵੀ ਬੁਣਨੀਆਂ ਆਉਂਦੀਆਂ ਨੇ ਅਤੇ ਮੈਨੂੰ ਵੀ। ਅਤੇ ਆਹ ਮੈਂ ਫਸਟ ਟਾਈਮ ਆਹ ਦਰੀ ਮੈਂ ਬੁਣੀ ਸੀ ਪੱਤਿਆਂ ਦੀ, ਹੈ ਨਾ, ਪਿੱਪਲ ਦੇ ਪੱਤਿਆਂ ਦੀ ਦਰੀ ਕਹਿੰਦੇ ਸੀ ਇਹਨੂੰ। ਅਤੇ ਮੈਂ ਤੁਹਾਨੂੰ ਹੁਣੇ ਇੱਕ ਅੱਧੀ ਦਰੀ ਖੋਲ੍ਹ ਕੇ ਵੀ ਦਿਖਾਉਂਗੀ। ਅਤੇ ਆਹ ਦਲੀਚਾ, ਇਹ ਬਹੁਤ ਭਾਰੀ ਆ ਕਾਫੀ। ਇਹ ਮੈਂ ਅਤੇ ਮੇਰੀ ਮੰਮਾ ਨੇ ਬੁਣਿਆ ਸੀ। ਇਹ ਅਸੀਂ ਛੇ ਦਿਨਾਂ ਦੇ ਵਿੱਚ ਤਿਆਰ ਕਰਤਾ ਸੀ। ਦੇਖ ਲਓ, ਹੁਣ ਤਾਂ ਹੈ ਨਾ ਇਹ ਰਿਵਾਜ ਹੀ ਨਹੀਂ ਰਿਹਾ। ਆਹ ਦੇਖੋ ਜੀ, ਆਹ ਬੰਬਲ ਵੱਟੇ ਹੋਏ ਨੇ। ਇਹ ਦਲੀਚਾ, ਇਹ ਕਾਫੀ ਭਾਰੀ ਆ। ਅਤੇ ਇੱਕ ਆਹ ਦਰੀ, ਇਹ ਮੇਰੀ ਸਿਸਟਰ ਅਤੇ ਉਹਦੀ ਸਹੇਲੀ ਨੇ ਬਣਾਈ ਸੀ। ਦੇਖ ਲਓ, ਯਾਦਾਂ ਜੁੜੀਆਂ ਨੇ, ਹੈ ਨਾ। ਅਜੇ ਤੱਕ ਮੈਂ ਉਹਨਾਂ ਦਾ ਨਾਮ ਲੈ ਰਹੀ ਹਾਂ ਜਿਨ੍ਹਾਂ ਨੇ ਬਣਾਈਆਂ ਨੇ ਦਰੀਆਂ। ਅਤੇ ਇਹ ਮੇਰੀ ਸਿਸਟਰ ਅਤੇ ਉਹਦੀ ਸਹੇਲੀ ਨੇ ਬਣਾਈ ਆ ਬਣਾਈ ਸੀ। ਅਤੇ ਆਹ ਮੈਂ ਅਤੇ ਮੇਰੀ ਸਿਸਟਰ ਨੇ। ਇਹ ਉੱਨ ਦੀ ਦਰੀ ਆ ਜੀ, ਪਸ਼ਮ ਦੀ।
ਆਹ ਦੇਖੋ, ਆਹ ਜਲੇਬੀਆਂ ਦਾ ਜਾਲ ਪਾਇਆ ਹੋਇਆ ਇਹਨੂੰ, ਜਲੇਬੀਆਂ ਦਾ ਕਹਿ ਦਿੰਦੇ ਸੀ ਹੈ ਨਾ, ਕਿਉਂਕਿ ਇਹਦੀ ਗੱਠ ਆ ਜਲੇਬੀ ਵਰਗੀ ਆ। ਇਹ ਮੈਂ ਤੁਹਾਨੂੰ ਹੁਣੇ ਖੋਲ੍ਹ ਕੇ ਦਿਖਾਉਣੀ ਆ। ਇੱਧਰ ਮੇਰੇ ਵਿਆਹ ਦੀ ਜਾਗੋ ਅਤੇ ਆਹ ਅਨਾਰਾਂ ਦੀ, ਇਹ ਮੇਰੀ ਮਾਮੀ ਅਤੇ ਮੇਰੀ ਮੰਮਾ, ਇਹ ਉਹਨਾਂ ਨੇ ਬਣੀ ਬਣਾਈ ਸੀ। ਮਤਲਬ ਕੁਛ ਕੁ ਮੇਰੀ ਮੰਮਾ ਦੀਆਂ ਦਰੀਆਂ ਸੀ ਜੋ ਸਾਨੂੰ ਦੋਨਾਂ ਭੈਣਾਂ ਨੂੰ ਉਹਨਾਂ ਨੇ ਵੰਡਤੀਆਂ। ਇਹ ਮੇਰੀ ਮਾਮੀ ਜੀ ਜੋ ਕਿ ਇਸ ਦੁਨੀਆ ਦੇ ਵਿੱਚ ਉਹ ਵੀ ਨਹੀਂ ਗੇ ਅਤੇ ਮੇਰੀ ਮੰਮਾ ਵੀ ਨਹੀਂ ਗੀ, ਪਰ ਉਹਨਾਂ ਦੀਆਂ ਯਾਦਾਂ ਦੇਖੋ ਹੈ ਨਾ, ਇਨਸਾਨ ਚਲੇ ਜਾਂਦਾ ਪਰ ਯਾਦਾਂ ਰਹਿ ਜਾਂਦੀਆਂ ਨੇ। ਆਹ ਉਹਨਾਂ ਦੀ ਦਰੀ ਬਣਾਈ ਹੋਈ ਆ। ਅਤੇ ਮੈਂ ਤਾਂ ਬਸ ਇੱਕ ਆਹ ਬਣਵਾਈ ਸੀ, ਇੱਕ ਦਲੀਚ ਆਹ ਮੈਂ ਆਪਣੀ ਸਿਸਟਰ ਨਾਲ ਬਣਾਈ ਸੀ, ਆਹ ਮੰਮਾ ਨਾਲ ਬਣਾਇਆ ਸੀ ਆਪਣੀ ਨਾਲ, ਅਤੇ ਆਹ ਵੀ ਮੈਂ ਅਤੇ ਮੇਰੀ ਸਿਸਟਰ ਨੇ ਬਣਾਈ ਸੀ। ਤੁਹਾਨੂੰ ਨਾ ਹੁਣੇ ਇੱਕ ਦਰੀ ਖੋਲ੍ਹ ਕੇ ਵੀ ਦਿਖਾਉਂਦੀ ਆ ਕਿ ਵਿੱਚੋਂ ਕਿਵੇਂ ਦਾ ਪ੍ਰਿੰਟ ਆ। ਪਹਿਲਾਂ ਇੱਧਰ ਦਿਖਾ ਦਾਂ। ਇੱਕ ਆਹ ਦਰੀ ਆ, ਇਹ ਤਾਂ ਯੂਜ਼ ਕਰਦੀ ਆ ਮੈਂ ਗਰਮੀਆਂ ਦੇ ਵਿੱਚ। ਅਤੇ ਇੱਧਰ ਚਾਦਰਾਂ, ਕਿੰਨਾ ਰਿਵਾਜ ਹੁੰਦਾ ਸੀ ਨਾ ਚਾਦਰਾਂ ਕੱਢਣ ਦਾ, ਹੁਣ ਤਾਂ ਮੇਰੇ ਖਿਆਲ 'ਚ ਕੁੜੀਆਂ ਨੂੰ ਆਉਂਦਾ ਵੀ ਨਹੀਂ ਹੋਣਾ ਇਹ। ਇੱਧਰ ਦੇਖੋ ਕਿੰਨੀ ਰੀਝ ਹੁੰਦੀ ਸੀ, ਕਿੰਨਾ ਦਿਲ ਲੱਗਦਾ ਹੁੰਦਾ ਸੀ ਜਦੋਂ ਕਢਾਈ ਵਗੈਰਾ ਕਰਦੇ ਹੁੰਦੇ ਸੀ। ਆਹ ਮੈਂ ਪੇਂਟ ਕੀਤੀ ਸੀ। ਅਤੇ ਇੱਧਰ ਪੱਖੀਆਂ, ਹੁਣ ਤਾਂ ਇਹ ਬਿਲਕੁਲ ਰਿਵਾਜ ਚਲਿਆ ਹੀ ਗਿਆ ਪੱਖੀਆਂ ਵਗੈਰਾ ਦਾ ਹੈ ਨਾ, ਪਰ ਇਹ ਆਪਣਾ ਪੁਰਾਣਾ ਕਲਚਰ ਆ। ਮੈਂ ਸਾਂਭ ਕੇ ਰੱਖੀਆਂ ਹੋਈਆਂ ਨੇ, ਕਦੇ ਯੂਜ਼ ਤਾਂ ਨਹੀਂ ਕੀਤੀਆਂ, ਜ਼ਰੂਰਤ ਹੀ ਨਹੀਂ ਪੈਂਦੀ, ਬਟ ਮੈਂ ਰੱਖੀਆਂ ਹੋਈਆਂ ਨੇ। ਆਹ ਦੇਖੋ ਜੀ, ਇਹ ਸਾਰੀਆਂ ਪੱਖੀਆਂ ਆਪ ਬਣਾਈਆਂ ਹੋਈਆਂ ਨੇ। ਆਹ ਦੋ ਪਸ਼ਮ ਦੀਆਂ ਨੇ, ਉੱਨ ਦੀਆਂ, ਅਤੇ ਆਹ ਰੀਲਾਂ ਵਾਲੇ ਧਾਗੇ ਦੀਆਂ ਨੇ, ਕਰੋਸ਼ੀਏ ਦੇ ਨਾਲ ਪੱਖੀਆਂ ਦੇਖੋ। ਇਹ ਆਪਣਾ ਇੱਕ ਪੁਰਾਣਾ ਕਲਚਰ ਆ ਹੈ ਨਾ, ਜਿੰਨਾ ਆਪਾਂ ਇਹ ਚੀਜ਼ਾਂ ਨੂੰ ਸਾਂਭ ਲਈਏ ਉਨਾ ਹੀ ਵਧੀਆ। ਅਤੇ ਆਹ ਵੀ ਚਾਦਰ ਆ। ਅਤੇ ਇੱਧਰ ਮੈਂ ਦਿਖਾਉਂਦੀ ਹਾਂ ਜੀ ਨਾਲੇ, ਹੁਣ ਤਾਂ ਕੁੜੀਆਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਇਹ ਕਿਵੇਂ ਬੁਣੇ ਜਾਂਦੇ ਆ ਹੈ ਨਾ। ਦੇਖੋ, ਇਹ ਵੀ ਅੱਡੇ 'ਤੇ ਲਾ ਕੇ ਬਣਾਏ ਜਾਂਦੇ ਆ ਨਾਲੇ, ਮਤਲਬ ਕਿ ਇਹ ਵੀ ਮੈਨੂੰ ਆਉਂਦੇ ਆ ਬੁਣਨੇ। ਆਹ ਦੇਖੋ ਜੀ, ਇਸ ਤਰੀਕੇ ਨਾਲ ਡਿਜ਼ਾਈਨ ਪਾ ਕੇ। ਆਹ ਕਰੋਸ਼ੀਏ ਦੇ ਸਿਰਹਾਣਿਆਂ ਦੇ ਕਵਰ, ਥਾਲ ਪੋਸ਼। ਬਸ ਜਦੋਂ ਸਮਾਨ ਸੁਕਾਈ ਦਾ ਕੱਢ ਕੇ ਦੇਖ ਲਈਦਾ। ਇੱਧਰ ਆ ਦਿਖਾਉਂਦੀ ਹਾਂ ਮੈਂ ਤੁਹਾਨੂੰ ਥਾਲ ਪੋਸ਼, ਖੋਲ੍ਹ ਕੇ ਦਿਖਾਉਂਦੀ ਹਾਂ। ਆ ਫੜਿਓ ਇੱਕ ਮਿੰਟ, ਮੈਂ ਖੋਲ੍ਹ ਕੇ ਦਿਖਾਵਾਂ।
ਆਹ ਦੇਖੋ ਜੀ।
ਆ ਤੂੰ ਆਪ ਬਣਾਇਆ?
ਹਾਂ, ਮੈਂ ਬਣਾਇਆ ਹੈ ਕਰੋਸ਼ੀਏ ਨਾਲ ਉੱਨ ਦਾ।
ਸੋਹਣੇ ਲੱਗਦੇ ਆ।
ਇਹ ਨਾ ਕਰੋਸ਼ੀਏ ਨਾਲ ਬਰੀਕ ਪਸ਼ਮ ਦਾ।
ਸੋਹਣੇ ਲੱਗ ਰਹੇ ਆ।
ਬੇਸ਼ੱਕ ਇਹ ਚੀਜ਼ਾਂ ਯੂਜ਼ ਨਹੀਂ ਹੁੰਦੀਆਂ ਹੈ ਨਾ, ਪਰ ਚਲੋ ਇੱਕ ਆਪਣੇ ਕੋਲ ਪੁਰਾਣੇ ਕਲਚਰ ਦੀਆਂ ਚੀਜ਼ਾਂ ਪਈਆਂ ਨੇ। ਇਹ ਸਭ ਜਦੋਂ ਮੇਰੀ ਮੈਰਿਜ ਹੋਈ ਆ ਉਦੋਂ ਵੀ ਕੁੜੀਆਂ ਇਹ ਸਭ ਨਹੀਂ ਸੀ ਕਰਦੀਆਂ ਹੈ ਨਾ, ਪਰ ਸਾਡੀ ਮੰਮੀ ਨੂੰ ਸ਼ੌਂਕ ਸੀ ਕਿ ਤੁਸੀਂ ਆਹ ਸਾਰੀਆਂ ਚੀਜ਼ਾਂ ਸਿੱਖੋ, ਦਰੀਆਂ ਬਣਾਓ। ਜਿਹੜੇ ਟਾਈਮ 'ਤੇ ਅਸੀਂ ਦਰੀਆਂ ਬਣਾਈਆਂ ਨਾ, ਉਸ ਟਾਈਮ 'ਤੇ ਕੋਈ ਜ਼ਿਆਦਾ ਰਿਵਾਜ਼ ਨਹੀਂ ਸੀ ਦਰੀਆਂ ਦਾ।
ਹੂੰ। ਅੱਛਾ।
ਉਦੋਂ ਵੀ ਹਟ ਜਿਹਾ ਗਿਆ ਸੀ ਤਕਰੀਬਨ, ਅਤੇ ਕੋਈ ਕੋਈ ਬਸ ਬਣਾਉਂਦਾ ਸੀ, ਪਰ ਮੇਰੀ ਮੰਮੀ ਨੂੰ ਹੁੰਦਾ ਸੀ ਕਿ ਤੁਸੀਂ ਦਰੀਆਂ ਬੁਣੋ, ਸਿੱਖੋ। ਅਤੇ ਆਹ ਪੱਖੀਆਂ ਮੈਂ ਦਿਖਾਈ ਚੁੱਕੀ ਹਾਂ।
ਇਹ ਵੀ ਆਪ ਬਣਾਈਆਂ?
ਹਾਂ, ਬਣਾਈਆਂ ਹੋਈਆਂ ਨੇ।
ਕਾਰੀਗਰੀ ਸੋਹਣੀ ਕੀਤੀ ਹੋਈ ਆ। ਕਿਵੇਂ ਬਣਦੀਆਂ ਨੇ?
ਇਹ ਨਾ ਜਿਵੇਂ ਮੰਜੇ ਵਾਂਗੂ ਹੀ ਕਰੋਸ਼ੀਆ ਲੈ ਕੇ ਨਾ ਐਵੇਂ ਤਾਣਾ ਤਣ ਕੇ ਫਿਰ ਇਹਦਾ ਡਿਜ਼ਾਇਨ ਪਾ ਕੇ।
ਅੱਛਾ, ਇਹ ਵੀ ਕਰੋਸ਼ੀਏ ਨਾਲ ਹੀ?
ਹਾਂ, ਆਹ ਉੱਨ ਦੀਆਂ ਲੈਸਾਂ ਬੁਣ ਕੇ ਲਾਈਆਂ ਸਿਲਾਈਆਂ ਦੇ ਨਾਲ।
ਅੱਛਾ।
ਇਹ ਕੁਛ ਕੁ ਮੈਂ ਬੁਣੀਆਂ ਸੀ, ਕੁਛ ਕੁ ਭੈਣ ਨੇ ਬੁਣੀਆਂ ਸੀ, ਉਹਦੀਆਂ ਵੀ ਨੇ ਇਹੋ ਜਿਹੀਆਂ। ਆਹ ਕੱਪੜੇ ਦੀ ਝਾਲਰ ਲਾਈ ਹੋਈ ਆ। ਨਾਲੇ ਤੈਨੂੰ ਝੱਲੂ ਪੱਖੀਆਂ, ਨਾਲੇ ਮੂੰਹ 'ਚ ਬੁਰਕੀਆਂ ਪਾਵਾਂ। ਹੁਣ ਤਾਂ ਬਸ ਗੀਤਾਂ 'ਚ ਹੀ ਰਹਿ ਗਈਆਂ ਪੱਖੀਆਂ ਪੁੱਖੀਆਂ, ਹੁਣ ਕੋਈ ਯੂਜ਼ ਤਾਂ ਇੰਨਾ ਕਰਦਾ ਨਹੀਂ ਹੈ ਨਾ। ਪਰ ਚਲੋ ਆਪਾਂ ਨੂੰ ਇਹ ਹੈਗਾ ਕਿ ਹਾਂ ਮੇਰੇ ਕੋਲ ਇਹ ਸਭ ਚੀਜ਼ਾਂ ਹੈਗੀਆਂ। ਇੱਕ ਵਾਰੀ ਉੱਧਰ ਨੂੰ ਲੈ ਕੇ ਆਇਓ ਕੈਮਰਾ, ਮੈਂ ਦਰੀਆਂ ਦਿਖਾਉਣੀਆਂ, ਖੋਲ੍ਹ ਕੇ ਦਿਖਾਉਣੀਆਂ। ਵੈਸੇ ਤਾਂ ਮੈਂ ਦਿਖਾਤੀਆਂ, ਇੱਕ ਮੈਂ ਆਹ ਦਰੀ ਦਿਖਾਉਣੀ ਚਾਹੁੰਦੀ ਹਾਂ। ਇੱਕ ਮਿੰਟ, ਆਹ ਦੇਖੋ ਜੀ, ਕਿਉਂਕਿ ਖੋਲ੍ਹ ਕੇ ਡਿਜ਼ਾਈਨ ਜ਼ਿਆਦਾ ਪਤਾ ਚੱਲਦਾ। ਇੱਧਰ ਸੀ ਲੈ ਕੇ ਆਓ, ਇੱਧਰ ਨੂੰ ਸਿੱਧਾ ਮੂੰਹ ਆ ਬੱਤਕਾਂ ਦਾ।
ਕਿਆ ਬੱਤਕਾਂ ਬਣਾਈਆਂ ਨੇ, ਤੋਤੇ ਤੇ ਬੱਤਕਾਂ ਹੈਂ।
ਦੇਖੋ ਖੋਲ੍ਹ ਕੇ ਪਤਾ ਚੱਲਦਾ ਨਾ।
ਬੜੀਆਂ ਸੋਹਣੀਆਂ ਬੱਤਕਾਂ ਤੇ ਤੋਤੇ ਬਣਾਏ ਆ।
ਦੇਖੋ ਬਿਲਕੁਲ, ਇਹ ਮੇਰੀ ਮੰਮੀ ਨੇ।
ਇਹ ਕਿੰਨੇ ਬਣਾਈ ਆ? ਕਮਾਲ ਕੀਤੀ ਆ।
ਇਹ ਮੇਰੀ ਮੰਮੀ ਦੀ ਦਰੀ ਆ, ਦੇਖ ਲਓ ਉਹਨਾਂ ਦੇ ਵਿਆਹ ਦੀ ਆ, ਉਹਨਾਂ ਨੇ ਸਾਨੂੰ ਦੇਤੀਆਂ। ਮੇਰੇ ਕੋਲ ਵੀ ਉਵੇਂ ਹੀ ਪੇਟੀਆਂ 'ਚ ਪਈਆਂ, ਮੈਂ ਆਪਣੀ ਨੂੰਹ ਨੂੰ ਦੇ ਦੂੰਗੀ। ਅਤੇ ਦੇਖੋ ਬਿਲਕੁਲ ਇਹ ਮੇਰੀ ਮਾਮੀ ਨਾਲ, ਪਤਾ ਨਹੀਂ ਕਿਹਦੇ ਕਿਹਦੇ ਨਾਲ ਮੇਰੀ ਮੰਮੀ ਆਪਣੀਆਂ ਸਹੇਲੀਆਂ ਨਾਲ ਦੱਸਦੀ ਹੁੰਦੀ ਸੀ ਕੁਛ ਕੁਛ ਮਾਮੀ ਨਾਲ ਐਵੇਂ ਜਿਵੇਂ ਬੁਣਦੀਆਂ ਹੁੰਦੀਆਂ ਸੀ।
ਤੇ ਇਹ ਬਣਦੀਆਂ ਕਿਵੇਂ ਆ?
ਇਹ ਅੱਡਾ ਹੁੰਦਾ ਸੀ ਬਹੁਤ ਬੜਾ, ਜਿਵੇਂ ਜਿਵੇਂ ਆਪਣਾ ਮੰਜਾ ਨਾ ਬਿਨਾਂ ਬੁਣਿਆ ਲੋਹੇ ਦਾ ਹੁੰਦਾ, ਐਵੇਂ ਬਹੁਤ ਬੜਾ ਹੁੰਦਾ ਸੀ, ਮਤਲਬ ਦਰੀ ਤੋਂ ਬੜਾ।
ਅੱਛਾ। ਹੂੰ ਹੂੰ।
ਫਿਰ ਉਹਦੇ ਵਿੱਚ ਆਹ ਰੀਲਾ ਹੁੰਦਾ ਸੀ, ਪੱਕਾ ਧਾਗਾ, ਅਤੇ ਇਹਦੇ ਨਾਲ ਤਾਣਾ ਤਣ ਕੇ ਫਿਰ ਸੂਤ ਇਹ ਪਹਿਲਾਂ ਤਾਂ ਕੱਤਦੀਆਂ ਵੀ ਹੁੰਦੀਆਂ ਸੀ ਚਰਖੇ ਨਾਲ, ਹੈ ਨਾ?
ਅੱਛਾ। ਹੂੰ ਹੂੰ।
ਅਤੇ ਸਾਨੂੰ ਤਾਂ ਨਹੀਂ ਪਤਾ ਚਰਖੇ ਦਾ ਕੱਤਣ ਦਾ, ਪਰ ਇਹ ਸੂਤ ਫਿਰ ਬਾਅਦ 'ਚੋਂ ਬਹੁਤ ਮਿਹਨਤ ਕਰਨੀ ਪੈਂਦੀ ਸੀ। ਫਿਰ ਉਹ ਸੂਤ ਨੂੰ ਚੌਰਾ ਪੰਜੌਰਾ ਕਰਕੇ ਫਿਰ ਉਹਨੂੰ ਕਲਰ ਕਰਦੀਆਂ, ਘਰੇ ਹੀ ਰੰਗ ਕਰਦੇ ਸੀ। ਘਰੇ ਹੀ ਰੰਗ ਕਰਕੇ ਫਿਰ ਉਹਦੇ ਗੋਲੇ ਬਣਾਉਣੇ, ਫਿਰ ਗੁੱਟੀਆਂ ਬਣਾਉਣੀਆਂ, ਫਿਰ ਅੱਡਾ, ਪਣਖ, ਘੋੜੀ, ਕਈ ਚੀਜ਼ਾਂ ਚਾਹੀਦੀਆਂ ਨੇ। ਬਟ ਮੈਨੂੰ ਆਉਂਦਾ ਸਾਰਾ ਕੁਛ ਕਿ ਕਿਵੇਂ ਕਿਵੇਂ ਬਣਾਈ ਦੀਆਂ ਨੇ, ਕਿਉਂਕਿ ਮੈਂ ਬਣਾਈਆਂ ਨੇ ਇੱਕ ਦੋ ਦਰੀਆਂ ਆਪਣੀ ਮੰਮੀ ਨਾਲ।
ਅੱਛਾ।
ਪਰ ਜੇ ਸਾਡੀ ਮੰਮੀ ਨਾ ਚਾਹੁੰਦੀ ਫਿਰ ਮੈਨੂੰ ਕੁਛ ਨਹੀਂ ਸੀ ਆਉਣਾ।
ਬਹੁਤ ਮਿਹਨਤ ਲੱਗੀ ਹੋਊ। ਆਹ ਦੇਖੋ, ਧਿਆਨ ਨਾਲ ਦਿਖਾ ਰਿਹਾ ਮੈਂ ਤੋਤੇ।
ਪਰ ਦੇਖੋ ਕਿੰਨੇ ਵਧੀਆ ਲੱਗ ਰਹੇ ਆ ਨਾ।
ਕਿੰਨੇ ਵਧੀਆ ਲੱਗ ਰਹੇ, ਐਂ ਲੱਗਦਾ ਜਿਵੇਂ ਓਰੀਜਨਲ ਬੈਠੇ ਹੁੰਦੇ ਆ।
ਹਾਂ, ਤੇ ਬੱਤਕਾਂ ਦੇਖੋ।
ਆਹ ਬਤਕਾਂ ਦੇਖੋ, ਕਾਰੀਗਰੀ ਬੜੀ ਘੈਂਟ ਆ।
ਅਸੀਂ ਵੀ ਉਦੋਂ ਕਹਿੰਦੀਆਂ ਹੁੰਦੀਆਂ ਸੀ, ਮੰਮੀ ਕੌਣ ਬੁਣਦਾ ਹੁਣ ਦਰੀਆਂ, ਪਰ ਸਾਨੂੰ ਉਹ ਡਾਂਟ ਡਾਂਟ ਕੇ ਕਹਿੰਦੀ ਹੁੰਦੀ ਸੀ, ਬੁਣੋ, ਸਿੱਖੋ, ਬੁਣੋ। ਪਰ ਹੁਣ ਲੱਗਦਾ ਕਿ ਵਧੀਆ ਸਾਨੂੰ ਸਿਖਾਇਆ, ਹੈ ਨਾ, ਸਾਨੂੰ ਆਉਂਦੀਆਂ ਨੇ।
ਹੂੰ।
ਅਤੇ ਆਹ ਵਾਲਾ ਦਲੀਚਾ ਇੱਕ ਖੋਲ੍ਹ ਕੇ ਦਿਖਾਉਣਾ। ਆਹ ਮੇਰੀ ਮੰਮੀ ਨੇ ਅਤੇ ਮੈਂ ਬੁਣਿਆ ਸੀ। ਕਿੰਨਾ ਮੋਟਾ ਦੇਖੋ, ਛੇ ਦਿਨਾਂ ਦੇ ਵਿੱਚ ਬੁਣਤਾ ਸੀ ਅਸੀਂ ਇਹ।
ਆਹ ਇਹ ਵੀ ਉੱਦਾਂ ਹੀ ਅੱਡੇ 'ਚ ਹੀ ਪਾ ਕੇ।
ਹੂੰ। ਉਹ 'ਚ ਹੀ ਸਭ ਕੁਛ ਉਹ 'ਚ ਹੀ ਬਣਦਾ। ਚਲੋ ਮੈਂ ਛੇਤੀ ਛੇਤੀ ਦਿਖਾਉਣੀ ਆ ਕਿ ਵੀਡੀਓ ਲੰਬੀ ਨਾ ਹੋ ਜੇ। ਅਤੇ ਆਹ ਭੈਣ ਨੇ ਅਤੇ ਮੈਂ ਬੁਣੀ ਸੀ ਉੱਨ ਦੀ ਦਰੀ, ਬੇਲਾਂ ਦੀ। ਦੇਖੋ ਕਿੰਨੀ ਪਿਆਰੀ ਲੱਗ ਰਹੀ। ਇਹ ਪਸ਼ਮ ਦੀ ਦਰੀ ਆ, ਉੱਨ ਦੀ ਆ ਇਹ, ਇਹ ਸੂਤ ਦੀ ਨਹੀਂ ਹੈਗੀ।
ਅੱਛਾ।
ਆਹ ਦੇਖੋ, ਆਹ ਦੇਖੋ ਉੱਨ ਦੀ, ਇੱਥੋਂ ਪਤਾ ਚੱਲਦਾ ਨਾ, ਇਹ ਉੱਨ ਦੀ ਦਰੀ ਆ, ਬਹੁਤ ਹੀ ਸੌਫਟ ਆ ਇਹ।
ਹਾਂ, ਉੱਨ ਉੱਨ। ਹੂੰ। ਹੂੰ।
ਇਹ ਦੇਖਣ 'ਚ ਵੀ ਬਹੁਤ ਸੋਹਣੀ ਲੱਗ ਰਹੀ ਹੈ ਨਾ। ਇਹ ਮੈਂ ਬਣਵਾਈ ਸੀ ਭੈਣ ਨਾਲ।
ਇਹ ਬਹੁਤ ਸੋਹਣੀ ਬਣੀ ਆ।
ਮਤਲਬ ਕਿ ਮੈਂ ਅੱਜ ਵੀ ਬੁਣ ਸਕਦੀ ਹਾਂ ਅਗਰ ਮੌਕਾ ਮਿਲੇ, ਕਿਉਂਕਿ ਮੈਨੂੰ ਪਤਾ
ਅੱਛਾ। ਉਹ ਕੰਮ ਸਿੱਖੇ ਹੋਏ ਹੋ ਨਾ ਫਿਰ।
ਸਿੱਖੇ ਹੋਇਆ ਅਸੀਂ ਆਪਣੀ। ਇਹ ਮੈਂ ਸਾਰਾ ਸ਼੍ਰੇਅ ਦਿੰਦੀ ਹਾਂ ਆਪਣੀ ਮਾਂ ਨੂੰ, ਕਿਉਂਕਿ ਜੇ ਸਾਡੀ ਮਾਂ ਨਾ ਸਾਨੂੰ ਡਾਂਟਦੀ, ਸ਼ਾਇਦ ਅਸੀਂ ਵੀ ਨਾ ਸਿੱਖਦੀਆਂ। ਉਸ ਟਾਈਮ 'ਤੇ ਸਾਨੂੰ ਵੀ ਕੁੜੀਆਂ ਕਹਿੰਦੀਆਂ ਹੁੰਦੀਆਂ ਸੀ, ਕੌਣ ਲੈਂਦਾ ਦਰੀਆਂ, ਕੀ ਕਰਨੀਆਂ ਨੇ ਦਰੀਆਂ। ਆਹ ਅਨਾਰਾਂ ਦੀ ਆਹ ਦੇਖੋ, ਬਾਹਰੋਂ ਕਲਰ ਫੇਡ ਹੋ ਗਏ ਹੈ ਨਾ, ਥੋੜ੍ਹਾ ਥੋੜ੍ਹਾ ਫਰਕ ਪੈ ਗਿਆ। ਕਿੰਨੇ ਸਾਲਾਂ ਦੀਆਂ ਨੇ ਇਹ।
ਹੈ ਤਾਂ। ਹੂੰ।
ਮੇਰੀ ਮੰਮੀ ਦੀਆਂ ਨੇ, ਮੇਰੀ ਮੰਮੀ ਅਤੇ ਮਾਮੀ ਦੇ ਹੱਥ ਦੀ ਆ ਅਨਾਰ। ਪੁਰਾਣੀਆਂ ਚੀਜ਼ਾਂ ਨੇ। ਉਹ ਹਿਰਨਾਂ ਦੀ ਆ। ਦੇਖੋ ਰੰਗ ਬਰੰਗੇ ਹਿਰਨ ਪਾਏ ਹੋਏ ਆ। ਆਈ ਆ ਸਾਰੇ ਡਬਲ ਡਬਲ, ਜੋੜਾ ਜੋੜਾ। ਹੁਣ ਤਾਂ ਐਵੇਂ ਦੀਆਂ ਮਜ਼ਬੂਤ ਚੀਜ਼ਾਂ ਮਿਲਦੀਆਂ ਹੀ ਨਹੀਂ ਕਿਤੇ।
ਉਹੀ ਵਾਲਾ ਡਿਜ਼ਾਈਨ, ਉਹ ਉੱਨ ਦੀ ਆ, ਉਹ ਸੂਤ ਦੀ ਆ, ਥੋੜ੍ਹਾ ਜਿਹਾ ਡਿਫਰੈਂਟ ਆ, ਥੋੜ੍ਹਾ ਜਿਹਾ ਫਰਕ ਆ। ਆਹ ਵਾਲੀ ਤੇ ਆਹ ਵਾਲੀ 'ਚ ਥੋੜ੍ਹਾ ਜਿਹਾ ਡਿਜ਼ਾਈਨ ਦਾ ਫਰਕ ਆ। ਇਹ ਸੂਤ ਦੀ ਆ ਤੇ ਆਹ ਪਸ਼ਮ ਦੀ ਆ, ਉੱਨ ਦੀ। ਲਓ ਜੀ, ਮੈਂ ਤੁਹਾਨੂੰ ਦਿਖਾਇਆ ਆਪਣਾ ਦਾਜ ਦਹੇਜ ਦਾ ਸਮਾਨ। ਤੇ ਜਦੋਂ ਵੀ ਇਹ ਚੀਜ਼ਾਂ ਕੱਢਦੇ ਆ ਹਨਾ, ਮੈਨੂੰ ਆਪਣੀ ਮਾਂ ਦੀ ਯਾਦ ਆ ਜਾਂਦੀ ਆ, ਕਿਉਂਕਿ ਇਹ ਸਾਰੀਆਂ ਚੀਜ਼ਾਂ ਉਹਨੇ ਸਾਨੂੰ ਕਹਿ ਕਹਿ ਕੇ ਬਣਵਾਈਆਂ, ਬਣਾਓ ਦਰੀਆਂ, ਬੁਣੋ, ਬਣਾਓ। ਇੱਧਰ ਖੇਸ, ਹੁਣ ਤਾਂ ਵਿਆਹ ਹੁੰਦੇ ਆ ਹਨਾ, ਨਾ ਖੇਸ ਨਾ ਬਿਸਤਰੇ, ਕੋਈ ਉਹੀ ਨਹੀਂ ਹੁੰਦਾ। ਆਹ ਵੀ ਚਾਦਰਾਂ ਵਗੈਰਾ, ਬਟ ਵਧੀਆ ਲੱਗਦਾ ਹੁੰਦਾ ਸੀ ਜਦੋਂ ਕੱਢਦੇ ਹੁੰਦੇ ਸੀ। ਛੁੱਟੀਆਂ ਦੇ ਟਾਈਮ ਇਹ ਸਭ ਕੰਮ ਕਰਦੇ ਹੁੰਦੇ ਸੀ ਅਸੀਂ। ਜਦੋਂ ਜੂਨ ਦੀਆਂ ਛੁੱਟੀਆਂ ਪੈਣੀਆਂ, ਫਿਰ ਆਹ ਸਾਰਾ ਕੰਮ ਕਰਨਾ। ਉੱਧਰ ਕੰਬਲ ਵਗੈਰਾ ਪਏ ਨੇ। ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦੀ ਸੀ ਚੀਜ਼ਾਂ, ਤੇ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਦੀਆਂ ਲੱਗੀਆਂ। ਖਾਸ ਕਰ ਮੇਰੀਆਂ ਦਰੀਆਂ ਬਾਰੇ ਕਮੈਂਟ ਜ਼ਰੂਰ ਕਰਿਓ, ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਤੇ ਮਿਲਦੇ ਹਾਂ ਜੀ ਕਿਸੇ ਅਗਲੇ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।